ਆਹ ਟਰੈਕਟਰ ਸੜਿਆ ਦੋਸਤੋ, ਆਪਣਾ ਸੋਨਾਲੀਕਾ ਨਵਾਂ ਟਰੈਕਟਰ ਸੀਗਾ, ਸਾਰਾ ਮੱਚ ਗਿਆ। ਇਹ ਆਪਣੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਵਾਲਿਆਂ ਦਾ ਸੀਗਾ। ਇਧਰਲਾ ਬੰਨਾ ਸਾਰਾ ਮੱਚ ਗਿਆ, ਦੂਜਾ ਵੀ ਬਹੁਤ ਧੂ ਧਾ ਕੇ ਬੰਦਿਆਂ ਨੇ ਫੇਰ ਇਹਨੂੰ ਖਿੱਚਣ 'ਚ ਕਾਮਯਾਬ ਹੋਇਆ। ਟਾਇਰ ਨੂੰ ਸੇਕ ਲੱਗ ਗਿਆ। ਇੱਕ ਮਿੰਟ ਸੁਖਮੰਦਰ, ਇੱਕ ਮਿੰਟ ਕਰਦਾ ਮੈਂ, ਇੱਕ ਮਿੰਟ। ਆ ਸਾਰਾ ਇੱਕ ਬੰਨਾ ਤਾਂ ਤਕਰੀਬਨ ਹੀ ਸਾਰਾ ਟਰੈਕਟਰ ਦਾ ਸੜ ਗਿਆ। ਆ ਮੀਟਰ ਮਾਟਰ ਸਾਰੇ ਇਹਦੇ ਸੜ ਗਏ ਆ। ਬਹੁਤ ਸੋਹਣਾ ਟਰੈਕਟਰ ਬਣਾਇਆ ਸੀਗਾ, ਮੋਰਚੇ 'ਚ ਪਹਿਲੇ ਦਿਨ ਤੋਂ ਆਇਆ ਸੀ ਇਹ, ਪਰ ਜਿਹੜਾ ਜਿੰਨਾ ਵੀ ਬਚਿਆ ਵਾ ਓਨਾ ਵੀ ਸਮਝ ਲਓ ਸ਼ੇਰ ਦੇ ਮੂੰਹ 'ਚੋਂ ਮਾਸ ਕੱਢਣ ਵਾਲੇ ਵਾਂਗੂ ਇਹ ਖਿੱਚ ਕੇ ਅੱਗ ਦੇ ਮੂਹਰੋਂ ਬੰਦਿਆਂ ਨੇ ਬੜਾ ਜ਼ੋਰ ਲਾ ਕੇ ਕੱਢਿਆ ਵਾ। ਤੇ ਮਾੜੀ ਗੱਲ ਇੱਥੇ ਇਹ ਰਹੀ, ਮਾੜੀ ਗੱਲ ਕਿਹੜਾ ਕਰਨਾ, ਮਾੜੀ ਗੱਲ ਇੱਥੇ ਇਹ ਰਹੀ ਵੀ ਇੱਥੇ ਨੇੜੇ ਫਾਇਰ ਬ੍ਰਿਗੇਡ ਦੀ ਗੱਡੀ ਖੜੀ ਸੀ ਜਮਾਂ ਨਾਲ, ਮਸਾਂ ਹੋਣੀਆਂ ਵਾ 15 ਕਰਮਾਂ ਦੇ, ਉਹ ਸਟਾਰਟ ਨਹੀਂ ਹੋਈ, ਮੌਕੇ ਤੇ ਸਟਾਰਟ ਹੀ ਨਹੀਂ ਹੋਈ। ਸੋ ਇਹੋ ਜਿਹੇ ਪ੍ਰਬੰਧ ਆ ਇੱਥੇ। ਇੱਕ ਥੱਲੇ ਖੜੀ ਸੀ, ਉਹ ਬਾਅਦ ਚ ਲੈ ਕੇ ਆਏ ਆ। ਜਿਹੜਾ ਆਪਾਂ ਲਗਾਤਾਰ ਪ੍ਰਸ਼ਾਸਨ ਨੂੰ ਕਹਿ ਰਹੇ ਸੀ ਵੀ ਇੱਥੇ ਬਿਜਲੀ ਦਾ, ਪਾਣੀ ਦਾ ਪ੍ਰਬੰਧ ਕਰੋ, ਵੀ ਇੱਥੇ ਕੋਈ ਹਾਦਸਾ ਹੋ ਜਾਣਾ, ਉਹ ਅੱਜ ਹਾਦਸਾ ਹੋ ਗਿਆ ਤੇ ਸਾਨੂੰ ਜਿਹੜਾ ਨੁਕਸਾਨ ਵੀ ਵੱਡਾ ਹੋਇਆ। ਛੇਆਂ ਸੱਤਾਂ ਪਿੰਡਾਂ ਦੇ ਟੈਂਟ ਸੜੇ ਆ, ਟਰਾਲੀ ਸਾਡੀ ਇੱਕ ਪੂਰੀ ਮੱਚ ਗਈ ਹੈ, ਇੱਕ ਟਰਾਲੀ ਨੂੰ ਸੇਕ ਲੱਗ ਗਿਆ ਵਾ, ਇੱਕ ਬੰਦੇ ਨੂੰ ਵਿੱਚੋਂ ਖਿੱਚ ਕੇ ਕੱਢਿਆ ਗਿਆ ਵਾ। ਸੋ ਇਹ ਸਰਕਾਰ ਦੀ ਬਹੁਤ ਵੱਡੀ ਨਲਾਇਕੀ ਹੈ। ਇੱਕ ਤਰ੍ਹਾਂ ਦੀ ਇਹ ਨਫ਼ਰਤ ਆ, ਜਿਹੜੀ ਧਰਨਾਕਾਰੀਆਂ ਨਾਲ ਨਫ਼ਰਤ ਆ, ਉਹ ਬਾਰ-ਬਾਰ ਸਾਹਮਣੇ ਆ ਰਹੀ ਹੈ। ਸੋ ਸਾਡੀ ਚੇਤਾਵਨੀ ਆ ਪ੍ਰਸ਼ਾਸਨ ਨੂੰ ਵੀ ਜਿੰਨਾ ਇਹ ਨੁਕਸਾਨ ਹੋਇਆ ਵਾ, ਇਹਦੀ ਜ਼ਿੰਮੇਵਾਰ ਅਸੀਂ ਸਰਕਾਰ ਨੂੰ ਸਮਝਦੇ ਆ। ਸਰਕਾਰ ਇਹਦਾ ਸਾਰਾ ਮੁਆਵਜ਼ਾ ਭਰੇ ਤੇ ਬਿਜਲੀ ਪਾਣੀ ਦੇ ਪ੍ਰਬੰਧ ਜਿਹੜੇ ਆ ਉਹ ਬਕਾਇਦਾ ਤੌਰ ਤੇ ਸਾਰੇ ਇੱਥੇ ਕੀਤੇ ਜਾਣ। ਧੰਨਵਾਦ।